ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਹਾਂਜੀ, ਮੈਂ ਖੜਾ sangrur, sangrur ਦੇ ਬਲਾਕ ਭਵਾਨੀਗੜ੍ਹ ਦੇ ਵਿੱਚ ਜਿਹੜੇ ਖੇਤਾਂ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾਉਣ ਲੱਗਿਆ, ਕਿਉਂਕਿ ਸਰਕਾਰ ਦੀਆਂ ਹਦਾਇਤਾਂ ਨੇ ਕਿ ਇਸ ਵਾਰ ਅਸੀਂ ਪਰਾਲੀ ਨੂੰ ਅੱਗ ਨਹੀਂ ਲੱਗਣ ਦੇ- ਦੇਣੀ। ਜੇਕਰ ਕੋਈ ਵੀ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਤਾਂ ਉਹਦੀਆਂ ਜਿਹੜੀਆਂ ਸਹੂਲਤਾਂ ਨੇ ਉਹ ਬੰਦ ਕੀਤੀਆਂ ਜਾਣਗੀਆਂ। ਤਸਵੀਰਾਂ ਦੇ ਵਿੱਚ ਦਿਖਾ ਦਈਏ ਕਿ ਏਰੀਏ ਨੂੰ ਕੱਟ ਵੱਢੇ ਹੋਏ ਨੂੰ ਤਕਰੀਬਨ ਕਹਿ ਸਕਦੇ ਹਾਂ ਅੱਠ ਨੌਂ ਦਿਨ ਹੋ ਚੁੱਕੇ ਨੇ, ਪਰ ਕਿਸਾਨ ਨੇ ਜਿਹੜੇ ਉਹਨਾਂ ਨੂੰ ਬੈਲਰ ਮਸ਼ੀਨਾਂ ਨਾ ਮਿਲਣ ਕਰਕੇ, ਜਿਹੜੀਆਂ ਗੱਠਾਂ ਬਣਾਉਂਦੀਆਂ ਨੇ ਉਹ ਮਸ਼ੀਨਾਂ ਨਾ ਮਿਲਣ ਕਰਕੇ ਜਿਹੜਾ ਇੱਥੇ ਅੱਜ ਇਕੱਠੇ ਹੋਣਾ ਪਿਆ। ਪਰ ਇਹਨਾਂ ਲੋਕਾਂ ਨੂੰ ਮਸ਼ੀਨਾਂ ਦੀ ਸਹੂਲਤ ਕੌਣ ਦਊਗਾ? ਉਹ ਵੀ ਸਰਕਾਰ ਦਾ ਜਾਂ ਏਸੀ ਕਮਰਿਆਂ ਦੇ ਵਿੱਚ ਬੈਠੇ ਹੋਏ ਅਫਸਰਾਂ ਦਾ ਧਿਆਨ ਦੇਣਾ ਬਣਦਾ ਕਿ ਕਿਸਾਨਾਂ ਦੇ ਹਾਲਾਤ ਕੀ ਨੇ। ਅਸੀਂ ਦੋ ਤਿੰਨ ਅਫਸਰਾਂ ਨੂੰ ਫੋਨ ਲਾਇਆ, ਸਾਰਿਆਂ ਦੇ ਸੁੱਚ ਆਫ। ਕੋਈ ਕਹਿੰਦਾ ਮੈਂ ਬੀਸੀ 'ਚ ਬੈਠਾ, ਡੀਸੀ sangrur ਨੂੰ ਫੋਨ ਲਾਇਆ, ਉਹਨਾਂ ਦਾ ਮੈਸੇਜ ਆਇਆ ਕਿ ਮੈਂ ਬੀਸੀ ਦੇ ਵਿੱਚ ਹਾਂ। ਪਰ ਇਹਨਾਂ ਕਿਸਾਨਾਂ ਦੀ ਸੁਣਵਾਈ ਕੌਣ ਕਰੂ? ਅਸੀਂ ਕਿਸਾਨਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ?
ਦਵਿੰਦਰ ਸਿੰਘ, ਪਿੰਡ ਸਕਰੌਦੀ ਜੀ।
ਦਵਿੰਦਰ, ਜੇ ਗੱਲ ਕੀਤੀ ਜਾਵੇ ਇਹ ਜਿਹੜੀ ਫਸਲ ਆ ਕਿੰਨੇ ਦਿਨ ਕੱਟੀ ਨੂੰ ਹੋ ਗਏ, ਕੀ ਹਾਲਾਤ ਨੇ, ਫਸਲ ਨਿਕਲੀ ਵੀ ਘੱਟ ਹੈ ਤੇ ਹੁਣ ਕਿੱਦਾਂ ਦੇ ਹਾਲਾਤ ਬਣੇ ਹੋਏ ਆ?
ਦੇਖੋ, ਇਹ ਜੀਰੀ ਕੱਟੀ ਨੂੰ ਤਕਰੀਬਨ ਦੋ ਹਫ਼ਤੇ ਹੋ ਗਏ ਨੇ, ਦਸ ਦਿਨ ਸਾਡੇ ਕਰਚੇ ਵੱਢਿਆਂ ਨੂੰ ਹੋ ਗਏ। ਇੱਥੋਂ ਲੈ ਕੇ ਤੁਸੀਂ ਧੁਰ ਪੰਨਵਾਂ ਤੱਕ ਜਿੰਨੀ ਵੀ ਜੀਰੀ ਆ ਸਾਰੀ ਦੇ ਕਰਚੇ ਕੱਟ ਕੇ ਅਸੀਂ ਇਹਨਾਂ ਨੂੰ ਵਿਛਾ ਦਿੱਤਾ ਧਰਤੀ ਤੇ।
ਹੂੰ
ਪਾਪ ਸਰ
ਇੱਕ ਮਿੰਟ, ਇੱਕ ਮਿੰਟ, ਸਾਡੇ ਨਾਲ ਡੀਸੀ ਜਿਹੜੇ ਜੁੜੇ ਆ ਉਹਨਾਂ ਨਾਲ ਵੀ ਗੱਲ ਕਰਾਂਗੇ। ਡੀਸੀ ਸਾਹਿਬ, ਮੈਂ ਗੁਰਦਰਸ਼ਨ ਬੋਲ ਰਿਹਾ ਜੀ sangrur. ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਜਿਹੜੀ ਪਰਾਲੀ ਕੱਟੀ ਨੂੰ ਤਕਰੀਬਨ ਹਫ਼ਤੇ ਤੋਂ ਉੱਤੇ ਹੋ ਗਿਆ, ਕੋਈ ਵੀ ਜਿਹੜਾ ਆਪਣਾ ਖੇਤੀਬਾੜੀ ਵਿਭਾਗ ਦਾ ਇੱਥੇ ਇਹਨਾਂ ਨੂੰ ਮਸ਼ੀਨਾਂ ਉਪਲਬਧ ਕਰਨ ਲਈ ਨਹੀਂ ਸਾਹਮਣੇ ਆਇਆ, ਨਾ ਕੋਈ ਕੋਈ ਇਹਨਾਂ ਨਾਲ ਕਹਿ ਸਕਦੇ ਹਾਂ ਕਿ ਸਹਿਯੋਗ ਕਰ ਰਿਹਾ। ਕਿ ਹੁਣ ਇਹ ਜਿਹੜੇ ਪਰਾਲੀ ਨੂੰ ਅੱਗ ਲਾਉਣ ਲੈ ਕੇ ਸਰਕਾਰ ਵੀ ਸਖਤ ਹੈ, ਹਦਾਇਤਾਂ ਸਖਤ ਨੇ ਕਿ ਉਹਦੀਆਂ ਸਹੂਲਤਾਂ ਬੰਦ ਹੋਣਗੀਆਂ, ਕੀ ਆਪ ਜੀ ਉਹਨਾਂ ਨੂੰ ਹਦਾਇਤਾਂ ਕੀ ਕਰ ਰਹੇ ਹੋ ਜਿਹੜੇ ਖੇਤੀਬਾੜੀ ਵਿਭਾਗ ਦੇ ਹੈਗੇ ਆ?
ਮੈਂ ਮੈਂ ਤੁਹਾਨੂੰ ਦੱਸਦਾ ਮੈਂ ਤੁਹਾਨੂੰ ਦੱਸਦਾ ਦੇਖੋ, ਇਦਾਂ ਕਿ ਸਾਡੀ ਨਾ ਜਿਹੜੀ ਅਰਾਊਂਡ ਸਾਢੇ ਤੇਰਾਂ ਲੱਖ ਐਮਟੀ ਜਿਹੜੀ ਹੈ, ਉਹ ਪਰਾਲੀ ਜਿਹੜੀ ਹੈ ਉਹ ਉਤਪੰਨ ਹੋਏਗੀ ਐਂਡ ਉਹਦੇ ਵਿੱਚੋਂ ਸਾਢੇ ਚਾਰ ਲੱਖ ਜਿਹੜੀ ਹੈ ਉਹ ਇੰਡਸਟਰੀ ਨੂੰ ਜਾਣੀ ਹੈ, ਯਾਨੀ ਕਿ ਐਕਸ ਸਿਟੂ ਹੋਏਗੀ।
ਹੂੰ ਜੀ, ਓਕੇ।
ਐਂਡ ਉਹਦੇ ਲਈ ਬੇਲਰ ਜਿਹੜੇ ਨੇ ਆਲਰੇਡੀ ਫੀਲਡ ਦੇ ਵਿੱਚ ਆਪਰੇਸ਼ਨਲ ਨੇ।
ਹੂੰ
ਜਿਹੜੇ ਬੇਲਰ ਨੇ ਆਲਰੇਡੀ ਫੀਲਡ ਦੇ ਵਿੱਚ ਆਪਰੇਸ਼ਨਲ ਨੇ।
ਡੀਸੀ ਸਾਹਿਬ, ਮੈਂ ਇੱਕ ਇੱਕ ਸਵਾਲ ਹੈਗਾ ਮੇਰਾ, ਮੈਂ ਤੁਹਾਨੂੰ ਔਨ ਕਾਲ ਲਿਆ ਹੋਇਆ, ਔਨ the record ਚੱਲ ਰਿਹਾ, live ਚੱਲ ਰਿਹਾ, ਤੇ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਬੈਲਰ ਉਪਲਬਧ ਹੈਗੇ ਆ, ਪਰ ਕਿੰਨੇ ਪਿੰਡਾਂ ਨੂੰ ਕਿੰਨੇ ਬੈਲਰ ਉਪਲਬਧ ਨੇ, ਉਹ ਜਾਣਕਾਰੀ ਜ਼ਰੂਰ ਦਿਓ।
ਤੇ ਦੂਸਰੀ ਵਾਰੀ ਮੈਂ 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 ਉਹੀ ਗੱਲ ਦੱਸਦਾ ਕਿ ਜਿਹੜੇ ਬੇਲਰ ਨੇ ਉਹਨਾਂ ਨੇ ਆਪਣੇ ਦਸ ਦਸ ਕਿਲੋਮੀਟਰ, ਬਾਰਾਂ ਬਾਰਾਂ ਕਿਲੋਮੀਟਰ ਦੇ ਘੇਰੇ ਦੇ ਵਿੱਚ ਸਾਡੇ ਕੋਲ ਜਿਹੜਾ ਉਹਨਾਂ ਨੇ ਪਰਾਲੀ ਚੱਕਣੀ ਹੈ ਪਿੰਡਾਂ ਦੇ ਵਿੱਚੋਂ।
ਜੀ। ਓਕੇ।
ਪਿਛਲੇ ਸਾਲ ਸਾਡਾ ਜਿਹੜਾ ਸੀਗਾ ਐਕਸ ਸਿਟੂ, ਕਹਿਣ ਦਾ ਭਾਵ ਹੈ ਇੰਡਸਟਰੀ ਨੂੰ ਜੋ ਜਾਣਾ ਸੀ ਡੇਢ ਲੱਖ ਸੀ, ਆਪਾਂ ਢਾਈ ਲੱਖ ਚੱਕਿਆ ਸੀ।
ਜੀ।
ਇਸ ਵਾਰ ਸਾਢੇ ਚਾਰ ਲੱਖ ਜਿਹੜਾ ਇੰਡਸਟਰੀ ਦੀ ਕਪੈਸਿਟੀ ਹੋ ਗਈ ਯੂਟਿਲਾਈਜੇਸ਼ਨ, ਆਪਾਂ ਪੰਜ ਲੱਖ ਤੋਂ ਉੱਤੇ ਕਰਨਾ, ਇਹ ਸਾਡਾ ਟੀਚਾ ਹੈ।
ਜੀ। ਜੀ।
ਇਨ ਐਡੀਸ਼ਨ ਟੂ that ਜਿਹੜਾ ਸਾਡਾ ਬਾਕੀ ਹੋਏਗਾ ਇੰਸਟੀਟਿਊਟ, ਇਹਦੇ ਲਈ ਸਾਡਾ ਕਾਲ ਸੈਂਟਰ ਜਿਹੜਾ ਹੈ ਆਲਰੇਡੀ ਉਪਲਬਧ ਹੈ।
ਜੀ।
ਕਾਲ ਸੈਂਟਰ ਸਵੇਰੇ ਅੱਠ ਵਜੇ ਤੋਂ ਰਾਤੀ ਅੱਠ ਵਜੇ ਤੱਕ ਜਿਹੜਾ ਚੱਲਦਾ ਹੈ।
ਜੀ ਕੀ ਪਬਲਿਕ ਨੂੰ ਉਸ ਕਾਲ ਸੈਂਟਰ ਦੇ ਨੰਬਰ ਦਿੱਤੇ ਗਏ ਆ ਜੀ?
ਬਿਲਕੁਲ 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 ਬਿਲਕੁਲ। ਅਖਬਾਰਾਂ ਦੇ ਵਿੱਚ ਸਾਡੀ ਜਦ ਵੀ ਕਦੀ ਕੋਈ ਪ੍ਰੈਸ ਰਿਲੀਜ਼ ਆਉਂਦੀ ਹੈ, ਉਹਦੇ ਵਿੱਚ ਹਮੇਸ਼ਾ ਜਿਹੜਾ ਕਾਲ ਸੈਂਟਰ ਦਾ ਨੰਬਰ ਦਿੱਤਾ ਜਾਂਦਾ ਹੈ। ਈਵਨ ਮੇਰੇ ਵੱਲੋਂ ਜੋ ਆਡੀਓ ਮੈਸੇਜ ਜਿਹੜਾ ਹੈ, ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦਾ, ਜਿਹੜਾ ਆਡੀਓ ਮੈਸੇਜ ਵੀ ਮੇਰੇ ਵੱਲੋਂ ਸ਼ੇਅਰ ਕੀਤਾ ਗਿਆ, ਉਹਦੇ ਵਿੱਚ ਵੀ ਜਿਹੜਾ ਕਾਲ ਸੈਂਟਰ ਦਾ ਨੰਬਰ ਦਿੱਤਾ ਗਿਆ।
ਸਰ ਜੀ। ਜੀ।
ਇੱਕ ਮੈਂ ਗੱਲ ਜਿਹੜੀ ਹੈ ਨਾ ਜ਼ਰੂਰ ਦੱਸਣਾ ਚਾਹੁੰਦਾ ਕਿ ਇਨ ਕੇਸ ਜੇਕਰ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਮੇਰਾ ਨੰਬਰ ਅਠਾਨਵੇਂ ਸੱਤ ਸੌ ਵੀਹ ਤੇਤੀ ਨੌ ਸੌ ਤਿੰਨ ਹੈ।
ਜੀ। ਜੀ।
ਮੈਨੂੰ ਕਾਈਂਡਲੀ ਇੱਕ ਵਾਰੀ ਨਾ WhatsApp ਦੇ ਉੱਤੇ ਜ਼ਰੂਰ ਦੱਸਤਾ ਜਾਏ ਕਿ ਸੋ that ਆਪਾਂ ਔਨ ਪ੍ਰਾਇੋਰਟੀ ਉਹ ਕਰ ਦਈਏ।
ਜੀ।
ਅਸੀਂ ਬਿਲਕੁਲ ਇਹਦੇ ਬਾਰੇ ਜਾਗਰੂਕ ਹਾਂ। ਐਂਡ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਕਿ ਮੈਨੂੰ ਪਰਸੋਂ ਇੱਕ ਫੋਨ ਆਇਆ ਸੀਗਾ ਹਰਪ੍ਰੀਤ ਕੌਰ ਜੀ ਨੇ, ਤੇ ਭਵਾਨੀਗੜ੍ਹ ਦੇ ਕੋਲਾਂ ਦਾ ਪਿੰਡ ਹੈ, ਤੇ ਉਹਨਾਂ ਦਾ ਫੋਨ ਆਇਆ ਸੀ ਕਿ ਉਹਨਾਂ ਦੇ ਤਿੰਨ ਦਿਨ ਹੋ ਗਏ ਨੇ ਪਰਾਲੀ ਕੱਟੇ ਨੂੰ ਤੇ ਬਟ ਕੋਈ ਆਇਆ ਨਹੀਂ।
ਜੀ। ਜੀ। ਜੀ।
ਇਮੀਡੀਏਟਲੀ ਉਹਨਾਂ ਦਾ ਨੰਬਰ ਜਿਹੜਾ ਭੇਜ ਕੇ ਮੇਰੀ ਚੀਫ ਐਗਰੀਕਲਚਰ ਅਫਸਰ ਨਾਲ ਗੱਲ ਹੋਈ ਤੇ ਦੋਹਾਂ ਘੰਟਿਆਂ ਮੈਂ ਗੱਲ ਕੀਤੀ, ਕਹਿੰਦੇ ਕਿ ਆਪਾਂ ਆਲਰੇਡੀ ਜਿਹੜਾ ਹੈ ਉੱਥੇ ਪ੍ਰਬੰਧ ਕਰਤਾ, ਮਸ਼ੀਨਰੀ ਜਿਹੜੀ ਭਿਜਵਾ ਦਿੱਤੀ।
ਜੀ।
ਮੈਂ ਉਹ ਗੱਲ ਕਰਦਾ ਕਿ ਜੇ ਇਨ ਕੇਸ ਲੋਕਾਂ ਨੂੰ ਕੋਈ ਦਿੱਕਤ ਪੇਸ਼ ਆਉਂਦੀ ਹੈ ਤੇ ਕਾਈਂਡਲੀ ਜਿਹੜਾ ਹੈ ਕਾਲ ਸੈਂਟਰ ਸਵੇਰੇ ਅੱਠ ਵਜੇ ਤੋਂ ਰਾਤੀ ਅੱਠ ਵਜੇ ਤੱਕ ਜੋ ਚੱਲਦਾ ਹੈ, ਕਾਈਂਡਲੀ ਉੱਥੇ ਜ਼ਰੂਰ ਕਰਦੇ।
ਅ, ਸਰ ਜੀ ਸਰ, ਇੱਕ ਇੱਕ ਸਵਾਲ ਜ਼ਰੂਰ ਹੈਗਾ, ਕਿਉਂਕਿ ਜਿਹੜੇ ਬੈਲਰ ਮਸ਼ੀਨਾਂ ਵਾਲੇ ਨੇ ਉਹ ਕਿਸਾਨ ਤੋਂ ਜਦੋਂ ਗੱਠਾ ਬਣਾਉਣ ਆਉਂਦੇ ਆ ਤਾਂ ਉਹ ਪੈਸੇ ਦੀ ਡਿਮਾਂਡ ਵੀ ਕਰ ਰਹੇ ਨੇ, ਕੀ ਕਿਸਾਨ ਨੂੰ ਉਹ ਪੈਸੇ ਪੇ ਕਰਨੇ ਪੈਣੇ ਆ?
ਨਹੀਂ, ਐਬਸੋਲੂਟਲੀ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਜੀ। ਜੇ ਜੇਕਰ ਕੋਈ ਮਸ਼ੀਨ ਵਾਲਾ ਪੈਸੇ ਮੰਗਦਾ ਤਾਂ ਉਹ 'ਤੇ ਕੀ ਕਾਰਵਾਈ ਹੋ ਸਕਦੀ ਹੈ?
ਨਹੀਂ, ਡੈਫੀਨੇਟਲੀ ਮਤਲਬ ਕਿ ਉਹਦਾ ਲਾਇਸੈਂਸ ਕੈਂਸਲ ਹੋ ਸਕਦਾ।
ਜੀ ਬਿਲਕੁਲ ਜੀ, Thank you.
ਠੀਕ ਹੈ, thank you.
ਇਹ ਸਨ ਸਾਡੇ ਨਾਲ ਡੀਸੀ sangrur ਜਿਨ੍ਹਾਂ ਨੇ ਜਾਣਕਾਰੀ ਦਿੱਤੀ ਆ, ਪਰ ਸਵਾਲ ਫਿਰ ਉੱਥੇ ਹੀ ਨੇ। ਇੱਕ ਪਾਸੇ ਦੋ ਤਿੰਨ ਦਿਨਾਂ ਤੋਂ ਬਾਅਦ ਜੇਕਰ ਮਸ਼ੀਨਾਂ ਨਹੀਂ ਮਿਲਦੀਆਂ ਤਾਂ ਡੀਸੀ ਸਾਹਿਬ ਨੇ ਕਿਹਾ ਕਿ ਅਸੀਂ ਇੱਕ ਕਾਲ ਨੰਬਰ ਦਿੱਤੇ ਆ, ਪਰ ਦੂਜੇ ਪਾਸੇ ਸਵਾਲ ਇਹ ਵੀ ਹੈ ਕਿ ਦਸ ਕਿਲੋਮੀਟਰ ਦੇ ਏਰੀਏ ਦੇ ਵਿੱਚ ਇੱਕ ਬੈਲਰ ਮਸ਼ੀਨ ਜਿਹੜੀ ਦਿੱਤੀ ਗਈ ਆ। ਸਵਾਲ ਅਸੀਂ ਫਿਰ ਹੋਰ ਕਿਸਾਨਾਂ ਨੂੰ ਕਰਦੇ ਹਾਂ, ਤੁਹਾਡੇ ਏਰੀਏ ਦੇ ਵਿੱਚ ਦਸ ਕਿਲੋਮੀਟਰ ਦੇ ਏਰੀਏ ਦੇ ਵਿੱਚ ਕਿੰਨੀਆਂ ਮਸ਼ੀਨਾਂ ਚੱਲਦੀਆਂ?
ਸਾਡੇ ਇੱਥੇ ਦੇਖੋ ਦੋ ਚਾਰ ਮਸ਼ੀਨਾਂ ਹੋ ਸਕਦੀਆਂ ਦਸ ਕਿਲੋਮੀਟਰ ਏਰੀਏ, ਪਰ ਉਹ ਮਸ਼ੀਨਾਂ ਇੱਕ ਦਿਨ ਲਾ ਕੇ ਦੂਏ ਦਿਨ ਉਹ ਕਿਤੇ ਘਰਾਚੋਂ ਚਲੀ ਜਾਂਦੀਆਂ ਨੇ, ਕਦੇ ਉਹ ਗੱਗੜਪੁਰ ਚਲੀਆਂ ਜਾਂਦੀਆਂ ਨੇ। ਮਸ਼ੀਨ ਕੋਈ ਟਿੱਕੇ ਹੀ ਨਹੀਂ ਕੰਮ ਕਰ ਰਹੀ। ਸਾਡੇ ਪਿੰਡ ਦਾ ਹੀ ਸਾਰਾ ਏਰੀਆ ਤੁਹਾਡੇ ਸਾਹਮਣੇ ਤੁਸੀਂ ਦੇਖ ਲਓ ਕੱਟਿਆ ਪਿਆ ਉਹ। ਹਫ਼ਤੇ ਤੋਂ ਉੱਪਰ ਸਾਡੇ ਕਰਚੇ ਕੱਟਿਆਂ ਨੂੰ ਹੋ ਗਏ। ਜਿਹੜੀ ਜ਼ਮੀਨ ਦੀ ਗਿੱਲ ਆ ਉਹ ਸੁੱਕ ਰਹੀ ਆ, ਕਣਕ ਲੇਟ ਹੋ ਰਹੀ ਆ। ਪਹਿਲਾਂ ਜੀਰੀ ਨੇ ਸਾਨੂੰ ਮਾਰ ਕਰੀ ਆ, ਤਿੰਨ ਕੁਇੰਟਲ ਦੀ ਸਾਡੀ ਜੀਰੀ ਇੱਥੋਂ ਨਿਕਲੀ ਆ ਇਸ ਖੇਤ ਵਿੱਚੋਂ।
ਇਸ ਲਈ ਅਸੀਂ ਸਰਕਾਰ ਨੂੰ ਹੁਣ ਵੀ ਅਸੀਂ ਦੁਬਾਰਾ ਦੁਬਾਰਾ ਇਹ ਉਹਨਾਂ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਵੀ ਕਿਸਾਨ ਅੱਕੇ ਪਏ ਨੇ। ਮੇਰੇ ਆਪਦੇ ਖੇਤ 'ਚ ਦੋ ਹਫ਼ਤੇ ਹੋ ਗਏ ਜੀਰੀ ਆਹ ਜੀਰੀ ਕੱਟੀ ਨੂੰ, ਨੌ ਦਿਨ ਹੋ ਗਏ ਅੱਜ ਕਰਚੇ ਕੱਟੇ ਨੂੰ। ਮਸ਼ੀਨ ਵਾਲਾ ਨੇੜੇ ਖੜ ਕੇ, ਬੇਲਰ ਮਸ਼ੀਨ ਵਾਲਾ ਨੇੜੇ ਖੜ ਕੇ ਕਹਿੰਦਾ ਮੈਂ ਲੈ ਕੇ ਜਾਊਂਗਾ, ਹੁਣ ਉਸ ਨੂੰ ਫੋਨ ਕਰੀਦਾ ਉਹ ਫੋਨ ਨਹੀਂ ਉਠਾਉਂਦਾ। ਇਸ ਲਈ ਮੈਂ ਤਾਂ ਇਹੀ ਕਹਿਣਾ ਵੀ ਜੇ ਇੱਕ ਪਿੰਡ 'ਚ ਦੋ ਮਸ਼ੀਨਾਂ ਹੋਣ ਤਾਂ ਵੀ ਕੰਮ ਨਹੀਂ ਨਿਬੜ ਸਕਦਾ। ਇਹ ਤਾਂ ਬਾਰਾਂ ਕਿਲੋਮੀਟਰ ਦੇ ਏਰੀਏ 'ਚ ਕਿੰਨੇ ਪਿੰਡ ਹੋ ਗਏ? ਘੱਟ ਤੋਂ ਘੱਟ ਦਸ ਦਸ ਪਿੰਡ ਤਾਂ ਹੋਣਗੇ ਜੀ।
ਇੱਕ ਇੱਕ ਜੇ ਆਪਾਂ ਦਸ ਕਿਲੋਮੀਟਰ ਦੀ ਗੱਲ ਕੀਤੀ ਤਾਂ ਦਸ ਕਿਲੋਮੀਟਰ ਦੇ ਕਿੰਨੇ ਜਿਹੜੇ ਏਕੜ ਬਣ ਜਾਂਦੇ ਆ, ਕਿੰਨਾ ਉਹਨੂੰ ਟਾਈਮ ਲੱਗੂਗਾ?
ਦਸ ਕਿਲੋਮੀਟਰ ਤੁਸੀਂ ਲਾ ਲਓ ਵੀ ਛੇ ਹਜ਼ਾਰ ਇੱਕ ਇੱਕ ਪਿੰਡ ਦਾ ਚੱਲ ਲਾ ਲਓ, ਤੁਸੀਂ ਲਾ ਲਓ ਵੀ ਸੱਠ ਹਜ਼ਾਰ ਏਕੜ ਹੋ ਗਿਆ, ਤੁਸੀਂ ਲਾ ਲਓ ਸੱਠ ਹਜ਼ਾਰ ਏਕੜ ਮਸ਼ੀਨ ਕੱਟਦੀ ਆ ਹੱਥ ਨੂੰ ਤੀਹ ਏਕੜ ਜੀ।
ਸੱਠ ਹਜ਼ਾਰ ਏਕੜ, ਤੀਹ ਏਕੜ।
ਦੇਖੋ ਹੁਣ ਤੁਸੀਂ ਕਿੰਨਾ ਕਿੰਨਾ ਟਾਈਮ ਲੱਗੂਗਾ ਉਹਨੂੰ।
ਇਹ
ਇਹ ਤੁਹਾਡੇ ਤੁਹਾਡੇ ਹਿਸਾਬ ਨਾਲ ਇਹ 'ਚ ਕਣਕ ਵਿਕ ਸਕਦੀ ਆ ਫਿਰ?
ਹੂੰ ਬਿਲਕੁਲ ਜੀ, ਇਹ ਇੱਕ ਕੁਐਸਚਨ ਹੈ ਕਿਸਾਨਾਂ ਦਾ, ਜਿਹੜੇ ਯੂਨੀਵਰਸਿਟੀ ਦੇ ਅਧਿਕਾਰੀ ਨੇ ਜਾਂ ਖੇਤੀਬਾੜੀ ਵਿਭਾਗ ਦੇ ਅਫਸਰ ਨੇ। ਜਿਵੇਂ ਡੀਸੀ ਸਾਹਿਬ ਨੇ ਕਿਹਾ ਕਿ ਦਸ ਕਿਲੋਮੀਟਰ ਦੇ ਏਰੀਏ ਦੇ ਵਿੱਚ ਇੱਕ ਬੈਲਰ ਮਸ਼ੀਨ ਹੈ ਤੇ ਇੱਕ ਪਿੰਡ ਦਾ ਜਿਹੜਾ ਖੇਤੀ ਵਾਲਾ ਰਕਬਾ ਹੈ ਉਹ ਛੇ ਹਜ਼ਾਰ ਏਕੜ ਹੈ। ਤਕਰੀਬਨ ਦਸ ਪਿੰਡਾਂ ਦਾ ਜੇ ਬਣਦਾ ਦਸ ਕਿਲੋਮੀਟਰ ਦਾ ਏਰੀਆ ਲਾ ਲਈਏ ਤਾਂ ਕਾਫੀ ਵੱਡਾ ਬਣ ਜਾਂਦਾ। ਇੱਕ ਦਿਨ ਦੇ ਵਿੱਚ ਬੈਲਰ ਮਸ਼ੀਨ ਹੈ ਜਿਹੜੀ ਉਹ ਤੀਹ ਏਕੜ ਜਿਹੜੇ ਪੂਰੇ ਗੱਠਾਂ ਬੰਨ੍ਹਦੀ ਹੈ, ਉਹਨੂੰ ਚੱਕ ਚੱਕਣਾ ਵੀ ਹੈ। ਇਸ ਹਿਸਾਬ ਨਾਲ ਤਾਂ ਜਿਹੜੀ ਫਸਲ ਦੀ ਬਿਜਾਈ ਆ ਹੋਰ ਲੇਟ ਹੋ ਜਾਣੀ ਹੈ। ਇਹ ਸਵਾਲ ਨੇ। ਤੁਹਾਡਾ ਕੀ ਨਾਮ ਹੈ ਜੀ? ਪੂਰਨ।
ਪੂਰਨ ਸਿੰਘ ਜੀ, ਪਿੰਡ ਸਕਰੌਦੀ ਹੈ ਜੀ ਮੇਰਾ।
ਕਿਹੜਾ ਪਿੰਡ ਹੈ?
ਤੇ ਇਸ ਕਰਕੇ ਅਸੀਂ ਇਹੀ ਗੱਲ ਕਹਿੰਦੇ ਆ ਵੀ ਜਿਹੜੀ ਇਹ ਜੀਰੀ ਕੱਟੀ ਨੂੰ ਘੱਟੋ ਘੱਟ ਪੰਦਰਾਂ ਦਿਨ ਹੋ ਗਏ, ਪੰਦਰਾਂ ਦਿਨ ਦੇ ਵਿੱਚ ਮਸ਼ੀਨਾਂ ਦੇ ਮਗਰ ਮਗਰ ਫਿਰ ਰਹੇ ਹਾਂ, ਲਾਰਾ ਲਾ ਕੇ ਕਟਾ ਕੇ ਗਏ ਨੇ, ਉਹ ਚੱਕਣ ਨਹੀਂ ਆਏ। ਇਸ ਕਰਕੇ ਸਾਡੀ ਇਹੀ ਮੰਗ ਹੈ ਵੀ ਜੇ ਨਾ ਦੋ ਦਿਨ ਆਏ ਜਾਂ ਤਿੰਨ ਦਿਨ ਆਏ, ਫਿਰ ਇਸ ਨੂੰ ਅਸੀਂ ਅੱਗ ਲਾਵਾਂਗੇ, ਫੇਰ ਨਾ ਪ੍ਰਸ਼ਾਸਨ ਕਹੇ ਵੀ ਸਾਨੂੰ ਦੱਸਿਆ ਨਹੀਂ ਹੈਗਾ। ਸਾਰੇ ਕਿਸਾਨ ਜਿਹੜੇ ਮੇਰੇ ਵੀਰ ਬੈਠੇ ਨੇ, ਖੜੇ ਨੇ, ਇਸੇ ਕਰਕੇ ਆਏ ਨੇ ਵੀ ਸਾਡੀ ਜਿਹੜੀ ਇਹ ਕਣਕ ਹੈ ਉਹ ਲੇਟ ਹੋ ਰਹੀ ਹੈ।
ਇਹ ਪੂਰਨ ਜੀ, ਜਿਵੇਂ ਆਪਾਂ ਗੱਲ ਕੀਤੀ ਹੈ, ਇਹ ਤੁਹਾਡੀ ਚੇਤਾਵਨੀ ਆ ਕਿ ਜੇਕਰ ਮਸ਼ੀਨਾਂ ਲਾਈਆਂ ਤੁਹਾਡੀ ਮਜਬੂਰੀ ਬਣ ਜਾਣੀ ਹੈ।
ਸਾਡੀ ਮਜਬੂਰੀ ਬਣੂ ਜੀ, ਚੇਤਾਵਨੀ ਹੈ ਜੀ ਇਹ, ਅਸੀਂ ਚੇਤਾਵਨੀ ਦੇ ਕੇ ਕਰ ਰਹੇ ਹਾਂ ਗੱਲ ਵੀ ਜੇ ਨਾ ਮਸ਼ੀਨਾਂ ਆਈਆਂ।
ਹੂੰ
ਡੀਸੀ ਸਾਹਿਬ ਕਹਿੰਦੇ ਨੇ ਵੀ ਜਿੱਥੇ ਭਗਵੰਤ ਮਾਨ ਦੇ ਏਰੀਏ 'ਚ ਤਿੰਨ ਦਿਨ ਹੋ ਗਏ ਜੀਰੀ ਕੱਟੀ ਨੂੰ, ਉੱਥੇ ਉਹਨਾਂ ਨੇ ਬੀਬੀ ਨੇ ਸਾਨੂੰ ਫੋਨ ਕਰਿਆ, ਅਸੀਂ ਤੀਜੇ ਦਿਨ ਉਹਨਾਂ ਦਾ ਹੱਲ ਕਰਤਾ। ਇੱਥੇ ਤਾਂ ਪੰਦਰਾਂ ਦਿਨ ਹੋ ਗਏ, ਕੀ ਦਿਖਦਾ ਨਹੀਂ ਏਰੀਆ?
ਹੂੰ
ਸਾਰਾ ਕੁਝ ਦਿਖ ਰਿਹਾ ਜੀ ਏਰੀਆ।
ਉਹ ਉਹ ਕਹਿੰਦੇ ਇੱਕ ਕਾਲ ਕਾਲ ਸੈਂਟਰ ਖੋਲ੍ਹਿਆ ਗਿਆ ਜਿਹਦੇ ਵਿੱਚ ਨੰਬਰ ਦਿੱਤਾ ਗਿਆ ਬਕਾਇਦਾ ਵੀ ਉੱਥੇ ਤੁਸੀਂ ਕਾਲ ਕਰ ਸਕਦੇ ਹੋ। ਤੁਹਾਨੂੰ ਕੋਈ ਨੰਬਰ ਮਿਲਿਆ ਇੱਦਾਂ ਦਾ?
ਕਾਲ ਸਾਡੇ ਕੋਲੇ ਕੋਈ ਨੰਬਰ ਨਹੀਂ ਆਇਆ ਹੈਗਾ ਜੀ। ਜਿਨ੍ਹਾਂ ਨੂੰ ਕਾਲ ਮਿਲਿਆ ਹੋਊਗਾ ਉਹਨਾਂ ਨੇ ਨੰਬਰ ਕਰੇ ਨੇ ਜੀ ਡੀਸੀ ਸਾਹਿਬ ਕੋਲੇ, ਕੋਈ ਹੱਲ ਨਹੀਂ ਹੋਇਆ ਜੀ।
ਜੀ ਮੈਂ ਜਿਹੜੇ ਖੜੇ ਨੇ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਆਪਦੇ ਹੱਥ ਖੜ ਕੇ ਦੱਸਣਾ ਜੇ ਤੁਹਾਨੂੰ ਕਾਲ ਨੰਬਰ ਮਿਲਿਆ। ਕਿਸੇ ਨੂੰ ਕਾਲ ਨੰਬਰ ਨਹੀਂ ਮਿਲਿਆ?
ਨਹੀਂ ਮਿਲਿਆ ਜੀ, ਨਹੀਂ ਮਿਲਿਆ।
ਪਰ ਡੀਸੀ ਸਾਹਿਬ ਨੂੰ ਮੈਂ ਦੁਬਾਰਾ ਫੇਰ ਕੋਸ਼ਿਸ਼ ਕਰਾਂਗੇ ਗੱਲ ਕਰਨ ਦੀ, ਕਿਉਂਕਿ ਕਾਲ ਜੇਕਰ ਅਖਬਾਰਾਂ ਦੇ ਵਿੱਚ ਉਹਨੂੰ ਰਿਲੀਜ਼ ਕੀਤਾ ਗਿਆ ਤਾਂ ਪਿੰਡਾਂ ਦੇ ਵਿੱਚ ਇੱਕ ਇੱਕ ਫਲੈਕਸੀ ਵੀ ਲਵਾਈ ਸਕਦੀ ਸੀ। ਉੱਦਾਂ ਤਾਂ ਮਤਲਬ ਕਿ ਜੇ ਕੋਈ ਸਰਕਾਰ ਕੋਈ ਕੰਮ ਕਰਦੀ ਹੈ, ਹਜ਼ਾਰਾਂ ਫਲੈਕਸੀਆਂ ਕਹਿ ਸਕਦੇ ਹਾਂ ਰੋਡ ਦੇ ਉੱਤੇ ਚਿਪਕੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਪਰ ਪਿੰਡਾਂ ਦੇ ਵਿੱਚ ਇੱਕ ਛੋਟਾ ਛੋਟਾ ਫਲੈਕਸ ਬੋਰਡ ਵੀ ਲਗਾਇਆ ਜਾਂਦਾ ਸੀ ਕਿ ਲਿਜਾਇਆ ਜਾ ਸਕਦਾ ਸੀ ਕਿ ਲੋਕਾਂ ਨੂੰ ਜਿਹੜਾ ਪਤਾ ਲੱਗ ਸਕੇ ਕਿ ਇਹ ਨੰਬਰ 'ਤੇ ਅਸੀਂ ਗੱਲ ਕਰ ਸਕਦੇ ਹਾਂ। ਪਰ ਕਿਤੇ ਨਾ ਕਿਤੇ ਮੈਂ ਇਹ ਕਹਿ ਸਕਦਾ, ਦਾਅਵੇ ਨਾਲ ਕਹਿ ਸਕਦਾ ਕਿ ਇਸ ਨੰਬਰ ਨੂੰ ਦੇਣ ਦੇ ਲਈ ਜਾਂ ਲੋਕਾਂ ਤੱਕ ਪਹੁੰਚਾਉਣ ਲਈ ਜਿਹੜਾ ਪ੍ਰਸ਼ਾਸਨ ਆ ਉਹ ਕਹਿ ਸਕਦੇ ਹਾਂ ਨਹੀਂ ਕਾਮਯਾਬ ਹੋਇਆ। ਲੋਕ ਨੇ ਜਿਹੜੇ ਪਰੇਸ਼ਾਨੀ ਦਾ ਅਸੀਂ ਸੀਨੀਅਰ ਗੱਲ ਕਰਦੇ ਹਾਂ। ਗੁਰਵਿੰਦਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਇੱਕ ਇਹ ਚ ਹੋਰ ਵੀ ਆਪਾਂ ਪੁਆਇੰਟ ਨਿਕਲਦਾ ਇਹ ਗੱਲ ਚੋਂ। ਉਹ ਇਦਾਂ ਜਦੋਂ ਮਸ਼ੀਨ ਵਾਲੇ ਲਵੇ ਕੋਈ ਜਾਂਦਾ, ਇੱਕ ਦੋ ਏਕੜ ਵਾਲਾ ਕਿਸਾਨ, ਉਹਨੂੰ ਪੁੱਛਦੇ ਨੇ ਵੀ ਤੇਰੇ ਲਵੇ ਜ਼ਮੀਨ ਕਿੰਨੀ ਆ। ਪੰਜ ਚਾਰ ਏਕੜ ਵਾਲੇ ਨਾਲ ਤਾਂ ਜਿਹੜਾ ਬੇਲਰ ਮਸ਼ੀਨ ਵਾਲਾ ਗੱਲ ਹੀ ਨਹੀਂ ਕਰਦਾ, ਉਹ ਭਾਲਦਾ ਵੀ ਮੈਨੂੰ ਘੱਟ ਤੋਂ ਘੱਟ ਸੱਤਰ ਸੱਤਰ ਜਾਂ ਅੱਸੀ ਕਿੱਲੇ ਮਿਲਣ। ਪਰ ਹੁਣ ਤਾਂ ਸਾਡਾ ਡੇਢ ਡੇਢ ਦੋ ਸੌ ਕਿੱਲਾ ਲਗਾਤਾਰ ਵੱਢਿਆ ਪਿਆ, ਹਾਲੇ ਵੀ ਮਸ਼ੀਨ ਵਾਲੇ ਸਾਨੂੰ ਰਾਹ ਨਹੀਂ ਦੇ ਰਹੇ। ਉਹ ਗਰੀਬ ਕਿਸਾਨ ਨਾ ਤਾਂ ਉਹ ਪਲਾਓ ਚਲਾ ਸਕਦਾ, ਨਾ ਉਹਦੇ ਲਵੇ ਸੱਤਰ ਪਾਵਰ ਦਾ ਟਰੈਕਟਰ ਹੈ, ਨਾ ਉਹਨੂੰ ਮਸ਼ੀਨ ਵਾਲਾ ਹਾਂ ਕਰ ਰਿਹਾ ਵੀ ਉਹ ਦੱਸੋ ਵੀ ਹੁਣ ਉਹ ਕੀ ਕਰੂ। ਜੇ ਉਹਨੇ ਇੱਕ ਡੱਬੀ ਸੀਖ ਦੀ ਘਸਾਤੀ ਤਾਂ ਫਿਰ ਪ੍ਰਸ਼ਾਸਨ ਉਹਨੂੰ ਲੈ ਜਾਊ, ਗਰੀਬ ਦੇ ਮਾਰ ਜਾਣਾ ਵੀ ਕਿਸੇ ਨਹੀਂ ਹੈ। ਸਭ ਨਾਲੋਂ ਮਾਰ ਵੱਡੀ ਛੋਟੇ ਕਿਸਾਨ ਤੇ ਆ।
ਇੱਕ ਇੱਕ ਸਵਾਲ ਹੋਰ ਹੈ, ਜਿਸ ਤਰ੍ਹਾਂ ਮੈਂ ਗੱਲ ਕਰਕੇ ਹਟਿਆ, ਡੀਸੀ ਸਾਹਿਬ ਨਾਲ ਵੀ ਆਪਾਂ ਗੱਲ ਕੀਤੀ ਆ ਕਿ ਜੇਕਰ ਕੋਈ ਬੈਲਰ ਮਸ਼ੀਨ ਵਾਲਾ ਕਿਸਾਨ ਤੋਂ ਪੈਸੇ ਦੀ ਡਿਮਾਂਡ ਕਰਦਾ, ਤੁਹਾਡੇ ਕੋਲ ਕੋਲੇ ਕੋਈ ਇਦਾਂ ਦਾ ਮਸਲਾ ਆਇਆ ਹੁਣ ਤੱਕ, ਕੋਈ ਪੈਸੇ ਦੀ ਡਿਮਾਂਡ ਕੀਤੀ ਵੀ ਅਸੀਂ ਤਾਂ ਚੱਕਾਂਗੇ?
ਹਾਂ, ਨਹੀਂ ਦੇਖੋ ਹਾਲ ਤੱਕ ਨਹੀਂ ਸਾਡੇ ਧਿਆਨ ਚ ਆਇਆ, ਪਰ ਇੱਕ ਛੋਟਾ ਕਿਸਾਨ ਮੈਨੂੰ ਮਿਲਿਆ ਸੀ, ਉਹਦੇ ਲਈ ਇੱਕ ਏਕੜ ਹੈ। ਉਹ ਕਹਿੰਦਾ ਮੈਥੋਂ ਦੋ ਹਜ਼ਾਰ ਰੁਪਈਆ ਮੈਨੂੰ ਕਹਿ ਰਿਹਾ ਮਸ਼ੀਨ ਵਾਲਾ ਵੀ ਦੋ ਹਜ਼ਾਰ ਦੇ ਦੇਗਾ, ਮੈਂ ਤੇਰਾ ਰਾਤ ਨੂੰ ਕਰਿਆਉਂਗਾ ਕੰਮ ਜਾ ਕੇ। ਬਾਕੀ ਸਾਡੇ ਹੋਰ ਕੋਈ ਧਿਆਨ 'ਚ ਨਹੀਂ ਆਇਆ। ਪਹਿਲੀ ਗੱਲ ਤਾਂ ਇਹ ਮਸ਼ੀਨ ਵਾਲੇ ਵੀ ਇਹਨਾਂ ਨੂੰ ਵੀ ਪ੍ਰੈਸ਼ਰ ਨਾਲ ਇਹ ਚੱਲ ਰਹੇ ਨੇ, ਇਹਨਾਂ ਤੇ ਵੀ ਦਬਾਅ ਹੈ, ਜਿੱਥੇ ਇਹਨਾਂ ਨੂੰ ਕਹਿੰਦੇ ਨੇ ਉੱਥੇ ਜਾ ਰਹੇ ਨੇ। ਉਹ ਇੱਦਾਂ ਨਹੀਂ ਹੈਗਾ। ਹੁਣ ਦੇਖੋ ਇੱਥੇ ਕੱਲ੍ਹ ਮਸ਼ੀਨ ਚੱਲ ਰਹੀ ਸੀ, ਉਹ ਛੱਡ ਕੇ ਕਿਤੇ ਹੋਰ ਚਲੀ ਗਈ ਹੈ।
ਇਹ ਕਹਿ ਸਕਦੇ ਹਾਂ ਕਿ ਜਿੱਥੇ ਕੋਈ, ਜਿਸ ਤਰ੍ਹਾਂ ਤੁਸੀਂ ਅੱਜ ਪਿੰਡ ਵਾਸੀ ਇਕੱਠੇ ਹੋਏ ਹੋ, ਕਿਸਾਨ ਇਕੱਠੇ ਹੋਏ ਹੋ, ਜਿੱਥੋਂ ਕੋਈ ਪ੍ਰੈਸ਼ਰ ਬਣਦਾ ਤਾਂ ਪ੍ਰਸ਼ਾਸਨ ਉੱਧਰ ਨੂੰ ਮਸ਼ੀਨ ਨੂੰ ਭੇਜ ਦਿੰਦਾ।
ਨਹੀਂ, ਪ੍ਰਸ਼ਾਸਨ ਨਹੀਂ ਭੇਜਦਾ ਜੀ, ਇਹ ਸਿਆਸੀ ਦਬਾਅ ਆ। ਇਹ ਜੋ ਵੀ ਸਿਆਸੀ ਬੰਦਾ ਉਹਨਾਂ ਨੂੰ ਫੋਨ ਕਰਦਾ ਜਾਂ ਉਹਨਾਂ ਤੇ ਕੋਈ ਪ੍ਰੈਸ਼ਰ ਹੋ ਸਕਦਾ, ਉਹ ਉਧਰ ਨੂੰ ਜਾਂਦੇ ਨੇ। ਜ਼ਿਆਦਾ ਮਸ਼ੀਨਾਂ ਇੱਥੇ ਹੁਣ ਸਾਡੇ ਏਰੀਏ 'ਚ ਸਾਡੇ ਨੇੜੇ ਤਿੰਨ ਮਸ਼ੀਨਾਂ ਖਰੀਦੀਆਂ ਨੇ ਇਸ ਸਾਲ ਘਮੰਡ ਸਿੰਘ ਵਾਲੇ, ਫਤਿਹਗੜ੍ਹ ਭਾਦਸੋਂ ਵੀ ਮਸ਼ੀਨਾਂ ਨੇ। ਤੁਸੀਂ ਦੇਖ ਲਓ, ਦੂਰ ਤੱਕ ਨਿਗਾਹ ਮਾਰ ਕੇ ਕੋਈ ਮਸ਼ੀਨ ਸਾਨੂੰ ਚੱਲਦੀ ਦਿਖਾ ਦਿਓ ਇੱਥੇ ਕੋਈ। ਹਜ਼ਾਰਾਂ ਏਕੜ ਕੱਟਿਆ ਪਿਆ, ਧੁਰ ਪੰਨਵਾਂ ਤੱਕ ਉੱਥੇ ਸਾਡੀ ਜ਼ਮੀਨ ਆ, ਉਹ ਵੀ ਸਾਰੇ ਕੱਟੇ ਪਿਆ। ਪਿੱਛੇ ਵੀ ਕਾਕੜੇ ਤੱਕ ਵੀ ਤੁਸੀਂ ਦੇਖ ਕੇ ਆਏ ਹੋ, ਕੋਈ ਬੇਲਰ ਮਸ਼ੀਨ ਤੁਹਾਡੇ ਧਿਆਨ 'ਚ ਆਈ ਨਹੀਂ ਹੋਣੀ। ਹੋ ਸਕਦਾ ਇੱਕ ਮਸ਼ੀਨ ਜਾਂ ਕਾਕੜੇ ਚੱਲਦੀ ਸੀ ਕੱਲ੍ਹ, ਅੱਜ ਹੋ ਸਕਦਾ ਹੋਵੇ ਨਾ ਹੋਵੇ। ਪਰ ਤੁਹਾਡੇ ਹਿਸਾਬ, ਮੇਰੇ ਹਿਸਾਬ ਨਾਲ ਵੀ ਤੁਸੀਂ ਇਹ ਲਾ ਲਓ ਵੀ ਜੇ ਇੱਕ ਪਿੰਡ 'ਚ ਦੋ ਮਸ਼ੀਨਾਂ ਵੀ ਹੋਣ ਤਾਂ ਵੀ ਇੱਕ ਮਹੀਨੇ ਦਾ ਕੰਮ ਆ ਇਹ।
ਬਿਲਕੁਲ ਜੀ, ਅਸੀਂ ਭਵਾਨੀਗੜ੍ਹ ਤੋਂ ਸਕਰੌਦੀ ਪਿੰਡ ਪਹੁੰਚੇ ਹਾਂ। ਤਕਰੀਬਨ ਛੇ ਸੱਤ ਕਿਲੋਮੀਟਰ ਦਾ ਜਿਹੜਾ ਹੈਗਾ ਵੱਖ ਵਿੱਚ, ਪਰ ਉਸ ਚੀਜ਼ ਨੂੰ ਦੇਖ ਕੇ, ਕਿਉਂਕਿ ਸਾਨੂੰ ਇੱਕ ਵੀ ਮਸ਼ੀਨ ਆ ਜਿਹੜੀ ਬੇਲਰ ਮਸ਼ੀਨ ਆ ਚੱਲਦੀ ਦਿਖਾਈ ਨਹੀਂ ਦਿੱਤੀ, ਜਿਹਦੇ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾਉਣ ਵਾਸਤੇ ਸ਼ਾਰਟ ਬਣਾ ਸਕੀਏ। ਪਰ ਦੂਰੋਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦੁਬਾਰਾ ਤੋਂ ਅਸੀਂ ਤਸਵੀਰਾਂ ਦਿਖਾਈਏ ਕਿ ਏਰੀਆ ਬਿਲਕੁਲ ਕੱਟਿਆ ਹੋਇਆ, ਪਰ ਮਸ਼ੀਨ ਕਿਉਂ ਨਹੀਂ ਆਈ? ਪਰ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਮਸ਼ੀਨਾਂ ਭੇਜ ਚੁੱਕੇ ਹਾਂ, ਦਸ ਕਿਲੋਮੀਟਰ ਏਰੀਆ ਨੂੰ ਇੱਕ ਮਸ਼ੀਨ ਦਿੱਤੀ ਹੈ। ਜੇਕਰ ਦਸ ਕਿਲੋਮੀਟਰ ਨੂੰ ਇੱਕ ਮਸ਼ੀਨ ਦਿੱਤੀ ਹੈ ਤਾਂ ਫੇਰ ਵੀ ਕਿਸਾਨਾਂ ਦੀ ਫਸਲ ਤਾਂ ਲੇਟ ਹੋਣੀ ਹੈ, ਪਰ ਉਹ ਦਸ ਕਿਲੋਮੀਟਰ ਦੇ ਵਿੱਚ ਮਸ਼ੀਨ ਚੱਲਦੀ ਤਾਂ ਕਿਤੇ ਦਿਸੇ। ਉਹ ਕਿੱਥੇ ਨੇ ਮਸ਼ੀਨਾਂ? ਸਵਾਲ ਉੱਠਦੇ ਨੇ। ਅਸੀਂ ਸੀਨੀਅਰ ਪੱਤਰਕਾਰ ਪ੍ਰੇਮਜੀਤ ਨਾਲ ਗੱਲ ਕਰਦੇ ਹਾਂ। ਪ੍ਰੇਮਜੀਤ, ਤੁਸੀਂ ਕਿਵੇਂ ਦੇਖਦੇ ਹੋ ਕਿ ਇਸ ਹਿਸਾਬ ਨਾਲ ਕਿਸਾਨਾਂ ਦੀ ਜਿਹੜੀ ਫਸਲ ਹੈ ਉਹ ਸਹੀ ਟਾਈਮ ਤੇ ਬਿਜਾਈ ਹੋ ਸਕਦੀ ਹੈ?
ਦੇਖੋ ਜੀ, ਹੁਣ ਇਹ ਪੂਰਾ ਐਨ ਟਾਈਮ ਬਿਜਾਈ ਦਾ ਪੂਰਾ ਉਹ ਆ, ਗਿੱਲ ਵੀ ਪੂਰੀ ਆ। ਜੇਕਰ ਇਹ ਪੰਜ ਚਾਰ ਦਿਨ ਜਾਂ ਲੇਟ ਹੋਊਗਾ, ਮਤਲਬ ਨਹੀਂ ਬੇਲਰ ਚੱਕਣਗੇ, ਤਾਂ ਇਹ ਸਾਡੀ ਜ਼ਮੀਨ ਸੁੱਕ ਜੂਗੀ ਤੇ ਉਹਦੇ ਵਿੱਚ ਕਣਕ ਦਾ ਬੀਜ ਹਰਾ ਨਹੀਂ ਹੋਣਾ। ਜਾਂ ਤਾਂ ਕਿਸਾਨਾਂ ਨੂੰ ਦੁਬਾਰੇ ਰੌਣੀ ਕਰਨੀ ਪਊ ਜਾਂ ਕੋਈ ਹੋਰ ਕੋਈ ਉਹ ਕਰਨਾ ਪਊ, ਜਾਣੀ ਇਹਦੇ ਨਾਲ ਬਹੁਤ ਵੱਡਾ ਨੁਕਸਾਨ ਆ। ਪਹਿਲਾਂ ਜੀਰੀ 'ਚ ਬਹੁਤ ਵੱਡਾ ਘਾਟਾ ਪੈ ਗਿਆ ਕਿਸਾਨਾਂ ਨੂੰ। ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਵੀ ਛੇਤੀ ਤੋਂ ਛੇਤੀ ਸਾਨੂੰ ਜੋ ਮਸ਼ੀਨਾਂ ਨੇ ਉਹ ਉਪਲਬਧ ਕਰਵਾਈਆਂ ਜਾਣ ਤਾਂ ਕਿ ਜੋ ਕਿਸਾਨਾਂ ਦਾ ਸਮੇਂ ਸਿਰ ਬਿਜਾਈ ਕਰ ਸਕਣ।
ਬਿਲਕੁਲ ਜੀ, ਕਿਉਂਕਿ ਮਸ਼ੀਨਾਂ ਮਸਲਾ ਹੁਣ ਕੋਈ ਵੀ ਕਿਸਾਨ ਇਸ ਪਰਾਲੀ ਨੂੰ ਅੱਗ ਨਹੀਂ ਲਾਉਣਾ ਚਾਹੁੰਦਾ। ਕੋਈ ਵੀ ਕਿਸਾਨ ਇਹ ਨਹੀਂ ਚਾਹੂਗਾ ਕਿ ਅਸੀਂ ਜਿਹੜੀ ਹਵਾ ਨੂੰ ਪ੍ਰਦੂਸ਼ਿਤ ਕਰੀਏ, ਹਵਾ ਨੂੰ ਖਰਾਬ ਕਰੀਏ। ਜਿਵੇਂ ਗੁਰਬਾਣੀ ਦੇ ਵਿੱਚ ਦਰਜ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਹਰ ਇੱਕ ਚਾਹੁੰਦਾ ਹੈ ਕਿ ਅਸੀਂ ਵਾਤਾਵਰਨ ਨੂੰ ਸ਼ੁੱਧ ਰੱਖੀਏ, ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਹੜਾ ਵਾਤਾਵਰਨ ਆ ਉਹ ਸ਼ੁੱਧ ਦੇ ਸਕੀਏ। ਪਰ ਹਾਲਾਤ ਕਿਤੇ ਨਾ ਕਿਤੇ ਅਣਗਹਿਲੀ ਕਾਰਨ ਇਦਾਂ ਦੇ ਹੁੰਦੇ ਆ, ਕਿਸੇ ਵੀ ਕਿਸਾਨ ਦਾ ਦਿਲ ਨਹੀਂ ਕਰਦਾ ਕਿ ਸਾਡੇ ਤੇ ਪਰਚਾ ਹੋਵੇ, ਅਸੀਂ ਪ੍ਰਸ਼ਾਸਨ ਨਾਲ ਭਿੜੀਏ। ਪਰ ਹਾਲਾਤ ਫੇਰ ਉਹੀ ਬਣ ਜਾਂਦੇ ਆ ਕਿ ਇਸ ਕੱਟੀ ਹੋਈ ਜੀਰੀ ਨੂੰ ਅੱਠ ਨੌ ਦਿਨ ਹੋ ਚੁੱਕੇ ਆ, ਬੈਲਰ ਮਸ਼ੀਨਾਂ ਦੀ ਘਾਟ ਹੋਣ ਕਾਰਨ ਕਿਸਾਨਾਂ ਨੇ ਚੇਤਾਵਨੀ ਦੇ ਦਿੱਤੀ ਹੈ, ਜੇਕਰ ਸਾਡਾ ਇੱਕ ਦੋ ਦਿਨ ਦੇ ਵਿੱਚ ਮਸਲਾ ਹੱਲ ਨਾ ਹੋਇਆ ਤਾਂ ਸਾਨੂੰ ਮਜਬੂਰਨ ਜਿਹੜੀ ਇਸ ਪਰਾਲੀ ਨੂੰ ਅੱਗ ਲਾਉਣੀ ਪੈਣੀ ਹੈ। ਅਸੀਂ ਦੁਬਾਰਾ ਤੋਂ ਪੂਰਨ ਜੀ ਨਾਲ ਗੱਲ, ਕੀ ਕਹਿਣਾ ਚਾਹੁੰਦੇ ਜੀ?
ਜਿਹੜੇ ਖੇਤੀਬਾੜੀ ਵਾਲੇ ਭਵਾਨੀਗੜ੍ਹ ਵਾਲੇ ਆਪਣੇ ਸਰਕਾਰੀ ਵਾਲੇ ਨੇ, ਉਹਨਾਂ ਨੇ ਸਾਡੇ ਕੈਂਪ ਲਾਇਆ ਸੀ।
ਹੂੰ ਹੂੰ
ਆਏ ਦੇ ਅਫਸਰ, ਉਹਨਾਂ ਨੇ ਸਾਨੂੰ ਜੀਰੀ ਦੀ ਦਵਾਈ ਦੱਸ ਕੇ ਗਏ, ਕਣਕ ਦੀ ਦਵਾਈ ਦੱਸ ਕੇ ਗਏ। ਅਸੀਂ ਉਹਨਾਂ ਨੂੰ ਇਹ ਕਿਹਾ ਸੀ ਵੀ ਜਦ ਅਸੀਂ ਜੀਰੀ ਕੱਟਾਂਗੇ ਜੀ, ਸਾਨੂੰ ਦੋ ਮਸ਼ੀਨਾਂ ਸਾਡੇ ਪਿੰਡ ਵਾਸਤੇ ਉਰੇ ਖੜਾ ਦਿਓ ਲਿਆ ਕੇ।
ਹੂੰ
ਉਹ ਕਹਿੰਦੇ ਤੁਹਾਡੇ ਏਰੀਏ ਦੇ ਵਿੱਚ ਮਸ਼ੀਨਾਂ ਚਾਰ ਪੰਜ ਨੇ, ਤੁਹਾਨੂੰ ਮਿਲਣਗੀਆਂ।
ਹੂੰ
ਸਾਰੇ ਬੰਦੇ ਜਾ ਆਏ, ਉਹ ਟਾਈਮ ਨਹੀਂ ਦੇ ਰਹੇ ਜੀ।
ਹੂੰ
ਜਿਹੜਾ ਸਾਡੇ ਪਿੰਡ ਦਾ ਏਰੀਆ ਚੱਕ ਹੈ, ਉਹ ਛੇ ਹਜ਼ਾਰ ਵਿੱਘੇ ਦਾ ਚੱਕ ਹੈ ਸਾਡੇ ਪਿੰਡ ਦਾ ਏਰੀਏ ਦਾ।
ਹੂੰ ਹੂੰ
ਤੁਸੀਂ ਦੇਖ ਲਓ ਵੀ ਜਿਹੜੇ ਦਸ ਕਿਲੋਮੀਟਰ ਦੇ ਏਰੀਏ 'ਚ ਆਉਂਦੇ ਨੇ, ਅੱਸੀ ਹਜ਼ਾਰ ਨੱਬੇ ਹਜ਼ਾਰ ਵਿੱਘੇ ਜ਼ਮੀਨ ਬਣਦੀ ਹੈ ਜੀ।
ਹੂੰ ਹੂੰ
ਜਿਵੇਂ ਕਾਕੜੇ ਦੀ ਪੈਦਾਵਾਰ ਵੱਧ ਹੈ, ਅੱਸੀ ਹਜ਼ਾਰ ਨੱਬੇ ਵਿੱਘੇ ਹਜ਼ਾਰ ਵਿੱਘੇ ਜ਼ਮੀਨ ਦੇ ਵਿੱਚ ਜਿਹੜੀ ਫਸਲ ਕੱਟੀ ਜਾਂਦੀ ਆ, ਉੱਥੇ ਕੋਈ ਮਸ਼ੀਨ ਚੱਲਦੀ ਦਿਖਾਓ ਜੀ।
ਹੂੰ
ਹੁਣ ਜਿਹੜੀ ਚੱਲਦੀ ਤੀ ਉਹ ਚਲੀ ਗਈ ਜੀ ਇੱਥੋਂ।
ਹੂੰ ਹੂੰ ਬਿਲਕੁਲ ਜੀ, ਮਸ਼ੀਨਾਂ ਦੀ ਘਾਟ ਹੋਣ ਕਾਰਨ ਕਿਤੇ ਨਾ ਕਿਤੇ ਕਿਸਾਨ ਨੇ ਜਿਹੜੇ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ। ਪਰ ਜੇਕਰ ਇਹਦਾ ਮਸਲਾ ਹੱਲ ਨਾ ਹੋਇਆ ਤਾਂ ਕਿਤੇ ਨਾ ਕਿਤੇ ਮੈਂ ਕਹਿ ਸਕਦਾ ਕਿ ਪ੍ਰਸ਼ਾਸਨ ਤੇ ਕਿਸਾਨਾਂ ਦਾ ਆਪਸੀ ਜਿਹੜਾ ਕਿਤੇ ਨਾ ਕਿਤੇ ਤਕਰਾਰ ਹੋ ਸਕਦਾ। ਇਸ ਨੂੰ ਠੱਲ ਪਾਉਣ ਦੇ ਲਈ ਜ਼ਰੂਰਤ ਹੈ ਪ੍ਰਸ਼ਾਸਨ ਨੂੰ ਕਿ ਹਰ ਪਿੰਡ ਦੇ ਵਿੱਚ ਏਸੀ ਕਮਰਿਆਂ ਦੇ ਵਿੱਚੋਂ ਨਿਕਲ ਕੇ ਕਿਸਾਨਾਂ ਦੀ ਸਾਰ ਲਈ ਜਾਵੇ। ਜਿੰਨੇ ਵੀ ਖੇਤੀਬਾੜੀ ਵਿਭਾਗ ਦੇ ਅਫਸਰ ਨੇ ਉਹਨਾਂ ਨੂੰ ਹਦਾਇਤਾਂ ਕੀਤੀਆਂ ਜਾਣ ਕਿ ਜਿਹੜੇ ਪਿੰਡ ਦੇ ਵਿੱਚ ਮਸ਼ੀਨਾਂ ਨਹੀਂ ਜਾਂਦੀਆਂ ਤਾਂ ਉੱਥੇ ਜਾ ਕੇ ਉਹਨਾਂ ਦੀ ਕੰਪਲੇਂਟ ਆ ਜਿਹੜੀ ਜ਼ਰੂਰ ਕੀਤੀ ਜਾਵੇ, ਜਾਂ ਉਹਨਾਂ ਨੂੰ ਅੱਗ ਲਾਉਣ ਦੀ ਜਿਹੜੀ ਕਿਸਾਨਾਂ ਨੇ ਚੇਤਾਵਨੀ ਦਿੱਤੀ ਹੈ ਉਸ ਨੂੰ ਫਿਰ ਤਕਰਾਰ ਦੇ ਵਿੱਚ ਬਦਲਿਆ ਜਾਊਗਾ। ਉਹ ਤਸਵੀਰਾਂ ਨਾ ਸਾਹਮਣੇ ਆਉਣ, ਉਹਨਾਂ ਤੋਂ ਬਚਾਅ ਹੋ ਸਕੇ, ਪ੍ਰਦੂਸ਼ਣ ਤੋਂ ਜਿਹੜੀ ਰਾਹਤ ਮਿਲ ਸਕੇ। ਪਰ ਲੋੜ ਸੀ ਸਰਕਾਰ ਨੂੰ ਪਿੰਡ ਪਿੰਡ ਜਾ ਕੇ ਜਿਹੜੇ ਕਾਲ ਸੈਂਟਰ ਡੀਸੀ ਸਾਹਿਬ ਨੇ ਜਿਹੜਾ ਕਾਲ ਦੇ ਉੱਤੇ ਕਿਹਾ ਕਿ ਅਸੀਂ ਹਰ ਜਿਹੜੇ ਪ੍ਰੈਸ ਨੋਟ ਨੇ ਰਿਲੀਜ਼ ਕੀਤੇ ਨੇ, ਪਰ ਇਹਨਾਂ ਕਿਸਾਨਾਂ ਨੂੰ ਨੰਬਰ ਤੱਕ ਦਾ ਨਹੀਂ ਪਤਾ, ਕਿਉਂਕਿ ਕਿਤੇ ਨਾ ਕਿਤੇ ਲੱਗਦਾ ਕਿ ਪਿੰਡਾਂ ਦੇ ਵਿੱਚ ਅਖਬਾਰ ਨੇ ਜਿਹੜੇ ਨਹੀਂ ਪਹੁੰਚਦੇ, ਜਿਹਦੀ ਜਾਣਕਾਰੀ ਹੈ ਉਹ ਕਿਤੇ ਨਾ ਕਿਤੇ ਅਧੂਰੀ ਹੈ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ। ਕੈਮਰਾਮੈਨ ਰਵਿੰਦਰ ਸਿੱਧੂ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, sangrur.